ਤੇ ਦੇਖ ਸਕਦੇ ਹਾਂ ਜੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ ਦੇ ਸੂਬਾ ਸਕੱਤਰ ਸਾਹਿਬ ਸਿੰਘ ਜੀ, ਸੈਕਟਰੀ ਸਾਹਿਬ, ਨਾਲ ਮਨਿੰਦਰ ਸਿੰਘ Sandhoria, ਨਾਲ ਸਾਡੇ ਸਰਪੰਚ ਸਾਹਿਬ ਜੀ ਸਰਦਾਰ ਅਵਤਾਰ ਸਿੰਘ ਜੀ, ਬਹੁਤ ਸਰਪੰਚ ਸਾਡੇ ਡਾਕਟਰ ਰਜਿੰਦਰ ਸਿੰਘ ਸਭਰਾ ਸਾਹਿਬ ਉਹ ਵੀ, ਤੇ ਇੱਧਰ ਭਰਾ ਸਾਡਾ ਭਰਾ,
ਆ ਤੇ ਕੱਲ ਨਾ
ਵਾਹ ਜੀ ਵਾਹ, ਰਮਨ ਪ੍ਰਧਾਨ ਕਹਿੰਦੇ ਆ ਭਰਾ ਨੂੰ, ਤੇ ਬਹੁਤ ਫੈਨ ਆ ਵੱਡੇ ਭਰਾ ਦੇ ਜੀ।
ਡਾਕਟਰ ਸਾਹਿਬ ਆ ਮੈਂ ਰਾਤੋਂ ਰਾਤ ਹੀ ਲੈ ਗਿਆ ਆ ਆ ਜਗ੍ਹਾ ਰਾਤ ਸਾਰਾ ਲੈ ਕੇ ਸਰਪੰਚ ਸਾਹਿਬ ਆ ਜੀ ਜੀ ਇਹ ਵੀ ਲੈ ਕੇ ਤੇ ਆਹ ਤੇ ਬਾਕੀ ਟਿਕਿਆ ਰਿਹਾ ਇੱਥੇ ਕੱਲ ਹੈਗੀ ਆ।
ਤੇ ਵੇਖੋ ਕਰਾਂ ਸੰਗਤਾਂ ਇਸ ਜਗ੍ਹਾ ਤੋਂ ਬਾਈ ਜੀ ਲੱਗੀ ਸੀ ਢਾਹ।
ਅੱਜ ਆ ਜੀ ਮਾਲਕ ਨੇ ਦਇਆ ਕੀਤੀ ਆ ਸੱਚੇ ਪਾਤਸ਼ਾਹ ਨੇ, ਸੰਗਤ ਨੇ ਬੜਾ ਸੰਪਰਦਾਵਾਂ ਸੰਗਤਾਂ ਲਾਗੋ ਲਾਗੋ ਕੁੱਲ ਦੂਰੋਂ ਦਰਾਡੋਂ ਪਿੰਡਾਂ ਤੋਂ ਆਈ ਆ ਤੇ ਬਚਾਅ ਹੋਇਆ ਅੱਜ। ਅੱਜ ਬਹੁਤ ਸਥਿਤੀ ਸਵੇਰੇ ਮਾੜੀ ਸੀ ਹੈਂ।
ਸਵੇਰੇ ਜਿਹੜੀ ਤੜਕੇ ਤੜਕੇ ਪੋਸਟ ਪਾਈ ਸੋਨੂੰ ਪਾਲਾ ਨੇ ਪਾਈ ਹੈ।
ਹਾਂਜੀ, ਮਤਲਬ ਪੋਸਟ ਪਾਈਏ, ਪੱਤਰਕਾਰ ਭਾਈਚਾਰੇ ਨੇ ਪੂਰਾ ਸਹਿਯੋਗ ਦਿੱਤਾ। ਉਸ ਸਹਿਯੋਗ ਦੇ ਦੌਰਾਨ ਮੁੜ ਕੇ ਸੰਗਤ ਆਈ, ਬੇਹੱਦ ਸੰਗਤ ਆਈ ਆ ਤੇ ਫਿਰ ਅੱਜ ਜਿਹੜਾ ਕੋ
ਇਹ ਹੋਇਆ ਹੀ ਸੰਗਤ ਦੇ ਸਹਿਯੋਗ ਦੇ ਨਾਲ ਆ ਸਾਰਾ ਕੁਝ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਬਿਲਕੁਲ,
ਬਿਲਕੁਲ ਬਿਲਕੁਲ ਜੀ ਬਿਲਕੁਲ।
ਬਿਲਕੁਲ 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 ਬਿਲਕੁਲ।
ਵੇਖੋ ਜੀ,
ਕਿਉਂਕਿ ਐਡੀ ਵੱਡੀ ਜਿਹੜੀ ਆਫਤ ਆ ਨਾ, ਇਹਨੂੰ ਮਤਲਬ ਸੰਗਤ ਹੀ ਰਲ ਕੇ ਸਾਰਾ ਕੁਝ ਕਰ ਸਕਦੀ ਹੈ। ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ, ਭਾਵੇਂ ਕੋਈ ਵੀ ਹੋਵੇ, ਪ੍ਰਸ਼ਾਸਨ ਨਹੀਂ ਇਕੱਲਾ ਕਰ ਸਕਦਾ ਕੁਝ ਵੀ।
ਬਿਲਕੁਲ ਜੀ ਤੇ
ਆ ਆ ਇੰਨਾ ਆ ਕਿੱਕਰ ਨਹੀਂ ਗੀ, ਉਹਨੂੰ ਸਿੱਧਾ ਹੀ ਇੱਥੇ ਟਰੈਕਟਰ ਕੱਲ ਘੁੰਮਦੇ ਸੀ, ਘੁੰਮਦੇ ਸੀਗੇ, ਬੜੀ ਟੱਟੀ।
ਸਭ ਤੋਂ ਵੱਡਾ ਯੋਗਦਾਨ ਜਿਹੜਾ ਬਾਬਾ ਜਿਹੜੇ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਬੜੇ, ਉਹਨਾਂ ਨੇ ਭਾਵੇਂ ਆਪ ਤੇ ਬਾਹਰ ਨੇ, ਉਹਨਾਂ ਨੇ ਸੰਗਤਾਂ ਨੂੰ ਹੁਕਮ ਦਿੱਤਾ ਔਰ ਜਿਹੜੀ ਉਹਨਾਂ ਦੇ ਮਤਲਬ ਚਾਹਣ ਵਾਲੇ ਜਿਹੜੇ ਗੁਰਸਿੱਖ ਭਾਈਚਾਰਾ ਜਿੰਨੇ ਵੀ ਸਾਰੇ ਸੰਗਤ ਨੇ ਬੜਾ,
ਬਿਲਕੁਲ ਜੀ ਬਿਲਕੁਲ
ਆਪਣੇ ਬਾਬਾ ਅਵਤਾਰ ਸਿੰਘ ਦਲਪੰਤ ਬਾਬਾ ਬਿਧੀ ਚੰਦ ਆਏ ਹੁਣ,
ਉਸ ਤੋਂ ਬਾਅਦ ਦਲ
ਬਿਲਕੁਲ ਜੀ
ਉਹਨਾਂ ਵੀ ਸੰਗਤ ਨੂੰ ਇਹ ਪ੍ਰੇਰਨਾ ਕੀਤੀ ਵੀ ਤਗੜੀ ਹੋ ਕੇ ਬਾਬਾ ਸ੍ਰੀਮਾਨ ਬਾਬਾ ਅਵਤਾਰ ਸਿੰਘ ਆਏ।
ਜਿਹੜਾ ਦਲ ਪੰਥ ਬਾਬਾ ਬਿਧੀ ਚੰਦ ਵਾ, ਉਹਨਾਂ ਨੇ ਇਹ ਗੱਲ ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ ਗੱਲ ਜੋ ਸਾਹਿਬ ਸਿੰਘ ਦੱਸ ਰਹੇ, ਜਿੱਦਾਂ ਅਸੀਂ ਨਾਲ ਸਾਂ ਬਾਬਾ ਜੀ ਦੇ, ਉਹਨਾਂ ਨੇ ਬੜਾ ਮਤਲਬ ਬੜਾ ਇਸ ਚੀਜ਼ ਦਾ
ਹਾਂ ਬਿਲਕੁਲ,
ਮਹਿਸੂਸ ਕੀਤਾ ਵੀ ਇਹ ਨਹੀਂ ਹੋਣਾ ਚਾਹੀਦਾ, ਪਰ ਫਿਰ ਵੀ ਉਹ ਕਹਿੰਦੇ ਵੀ ਅਸੀਂ ਤਾਂ ਤੁਹਾਡੇ ਨਾਲ ਆ, ਅਰਦਾਸ ਬੇਨਤੀ ਕੀਤੀ ਆ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੂਗਾ।
ਨੇ ਅਰਦਾਸ ਕੀਤੀ ਉਹਨਾਂ ਮਾਲਕ ਗਾੜੀ।
ਔਰ ਸੰਗਤ ਦੇ ਸਹਿਯੋਗ ਤੋਂ ਬਿਨਾਂ ਤੁਹਾਨੂੰ ਪਤਾ ਵੀ ਇਦਾਂ ਦੇ ਵੱਡੇ ਜਿਹੜੇ ਉਪਰਾਲੇ ਕਦੀ ਵੀ ਨਹੀਂ ਹੁਣ ਮਤਲਬ ਨੇਪਰੇ ਚੜ੍ਹਦੇ ਹੁੰਦੇ। ਔਰ ਸੰਗਤ ਨੇ ਔਰ ਦਲ ਪੰਥ ਬਾਬਾ ਬਿਧੀ ਚੰਦ ਜਿਹੜੇ ਜਿਹੜੇ ਗੁਰਸੇਵਕ ਸੇਵਕ ਨੇ ਉਹਨਾਂ ਨੇ, ਤੇ ਸੰਤ ਬਾਬਾ ਜਿਹੜੇ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਉਹਨਾਂ ਨੇ, ਔਰ ਪਿੰਡ ਦੀ ਇਲਾਕੇ ਦੀ ਜਿਹੜੀ ਸੰਗਤ ਆ ਉਹਨਾਂ ਨੇ ਰਲ ਮਿਲ ਕੇ ਹੰਭਲਾ ਮਾਰ ਕੇ ਜਿਹੜਾ ਮਤਲਬ ਇਸ ਚੀਜ਼ ਨੂੰ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਆ।
ਬਿਲਕੁਲ ਜੀ ਬਿਲਕੁਲ ਜੀ
ਤੁਹਾਨੂੰ ਪਤਾ ਵੀ ਦਰਿਆਵਾਂ ਦੇ ਜਿਹੜੇ ਬੰਨ੍ਹ ਜਿਹੜੇ ਰੋਕਣੇ ਬੜੇ ਔਖੇ ਹੁੰਦੇ ਆ।
ਬਿਲਕੁਲ ਜੀ ਬਿਲਕੁਲ
ਤੇ ਬਾਕੀ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਸਾਰਿਆਂ ਨੇ ਕੀਤੀ ਰਲ ਮਿਲ ਕੇ, ਵਾਹਿਗੁਰੂ ਕਿਰਪਾ ਕਰੂਗਾ ਸੱਚੇ ਪਾਤਸ਼ਾਹ, ਕਿਉਂਕਿ ਐਸ ਜੇ ਕੋਈ ਇੱਦਾਂ ਦੀ ਘਟਨਾ ਵਾਪਰਦੀ ਆ ਤੇ ਇੱਕ ਨਹੀਂ ਅਨੇਕਾਂ ਹੀ ਪਿੰਡਾਂ ਨੇ ਜਿਹੜੀ ਫਸਲ, ਘਰ ਦਾ ਸਮਾਨ ਔਰ ਘਰੇਲੂ ਸਾਰਾ ਕੁਝ ਤੁਹਾਨੂੰ ਪਤਾ ਵੀ ਬੜਾ ਕੋਈ ਨੁਕਸਾਨ ਹੋ ਸਕਦਾ ਵਾ। ਤੇ ਇਸ ਵਾਸਤੇ ਜਿਹੜੀ ਸੰਗਤ ਆਪਣੇ ਪੂਰੇ ਤਨ ਮਨ ਤੇ ਧਨ ਦੇ ਨਾਲ ਲੱਗੀ ਹੋਈ ਆ ਔਰ ਸਾਨੂੰ ਆਸ ਆ ਵੀ ਅਸੀਂ ਹੁਣ ਥੋੜ੍ਹਾ ਜਿਹਾ ਮਤਲਬ ਅੱਜ ਵੇਖ ਕੇ ਮੈਨੂੰ ਮਹਿਸੂਸ ਹੋ ਰਿਹਾ ਵਾ ਵਾਕਿਆ ਹੀ ਸੰਗਤ ਨੇ ਪੂਰੇ ਉਪਰਾਲਾ ਕਰਕੇ ਆਪਣਾ ਜਿਹੜੀ ਮਤਲਬ ਇਹਨੂੰ ਪਾਣੀ ਦੀ ਜਿਹੜੀ ਢਾਹ ਲੱਗਦੀ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਪਰਮਾਤਮਾ ਕਿਰਪਾ ਕਰੇ ਅ, ਰੁਕ ਜਾਊਗਾ।
ਬਿਲਕੁਲ ਜੀ। ਵਾਹ ਜੀ। ਵਾਹ ਜੀ ਵਾਹ ਜੀ। ਇਹ ਸਨ ਡਾਕਟਰ ਰਜਿੰਦਰ ਸਿੰਘ ਜੀ ਸਰ ਸਭਰਾ ਸਾਹਿਬ, ਬੜੀ ਵਧੀਆ ਗੱਲ। ਤੇ ਇੱਧਰ ਸਾਡੇ ਸਰਪੰਚ ਅਵਤਾਰ ਸਿੰਘ ਜੀ ਸਭਰਾ ਸਾਹਿਬ ਜੀ। ਸਰਪੰਚ ਸਾਹਿਬ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ
ਮੈਂ ਸੰਤ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਦੂਰੋਂ ਨੇੜੇ ਆਈਆਂ ਸੰਗਤਾਂ ਦਾ, ਜਿਨ੍ਹਾਂ ਦੇ ਸੰਯੋਗ ਦੇ ਨਾਲ ਇਹ ਜਿਹੜਾ ਵਾ ਬੰਨ ਜਿਹੜਾ ਵੱਜ ਰਿਹਾ ਵਾ। ਬਹੁਤ ਸਵੇਰੇ ਢਾਹ ਲਾਈ ਹੋਈ ਸੀ, ਉਹ ਜਿਹੜੀ ਢਾਹ ਰੁਕ ਗਈ ਆ। ਅਸੀਂ ਦੂਰੋਂ ਨੇੜੇ ਆਈਆਂ ਪਿੰਡ ਦੀਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਤੇ ਇਹਨੂੰ ਰੋਕਿਆ।
ਬਿਲਕੁਲ,
ਬਿਲਕੁਲ ਬਿਲਕੁਲ,
ਧੰਨਵਾਦ ਜੀ।
ਔਰ ਸਾਨੂੰ ਇਹ ਵੀ ਪਤਾ ਲੱਗਾ ਵੀ ਕੋਈ ਮੁੰਡਾ ਪਿੰਡ ਲੱਗੇ ਜਿਹੜਾ, ਉੱਥੇ ਵੀ ਅ, ਦੋ ਤਿੰਨ ਪਿੰਡ ਜਿਹੜੇ ਉਹ ਪਾਣੀ ਦੀ ਮਾਰ ਹੇਠ ਆਏ ਆ ਔਰ ਬਾਬਾ ਜੀ ਨੇ ਆਪਣੀ ਸੰਗਤ ਜਿਹੜੀ ਉੱਥੇ ਭੇਜੀ ਆ।
ਧੰਨਵਾਦ।
ਔਰ ਇਹ ਅ, ਸੰਤ ਮਹਾਂਪੁਰਸ਼ਾਂ ਦੇ ਜਿਹੜੇ ਉਪਰਾਲੇ ਸਦਕਾ ਹੀ ਸਾਰਾ ਕੁਝ ਹੁੰਦਾ ਵਾ, ਨਹੀਂ ਤੇ ਇੱਕ ਥਾਂ ਤੇ ਕੰਮ ਕਰਨਾ ਬੜਾ ਔਖਾ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ,
ਕਈ ਥਾਵਾਂ ਤੇ ਉਹਨਾਂ ਨੇ ਆਪਣੇ ਜਿਹੜੇ ਸੰਗਤ ਨੂੰ ਭੇਜਿਆ ਵੀ ਤੁਸੀਂ ਰਲ ਮਿਲ ਕੇ ਸਾਰੇ ਇਦਾਂ ਇਹਨੂੰ ਰੋਕਣ ਦੀ ਕੋਸ਼ਿਸ਼ ਕਰੋ।
ਵਾਹ ਜੀ, ਤੁਹਾਨੂੰ ਵੇਖੋ ਜੀ, ਇਹ ਸਾਡੇ ਮੌਜੂਦਾ ਸਰਪੰਚ ਵੀ ਅਵਤਾਰ ਸਿੰਘ ਵੀ ਵਧੀਆ ਤਰੀਕੇ ਵੇਖੋ ਜਾਣਕਾਰੀ ਦਿੰਦੇ ਹੋਏ, ਸਾਡੇ ਸੂਬਾ ਸਕੱਤਰ ਸਾਹਿਬ ਸਿੰਘ ਸੈਕਟਰੀ ਸਾਹਿਬ, ਜਿਨ੍ਹਾਂ ਦੀ ਕਿੰਨੇ ਦਿਨਾਂ ਤੋਂ ਮਸ਼ੀਨ ਬਾਈ ਜੀ ਸੇਵਾ ਦੇ ਵਿੱਚ ਚੱਲ ਰਹੀ ਹੈ ਜੀ। ਤੇ ਇੱਧਰ ਸਾਡੇ ਸਾਬਕਾ ਸਰਪੰਚ ਰਜਿੰਦਰ ਸਿੰਘ ਜੀ ਸਭਰਾ ਸਾਹਿਬ, ਬੜੇ ਵਧੀਆ ਬੰਦੇ ਤੇ ਹੀਰਾ ਇਨਸਾਨ ਸਾਰੇ ਹੀ ਵੇਖੋ। ਤੇ ਸਾਡੇ ਸਰਪੰਚ ਸਾਹਿਬ ਜੀ ਵੇਖੋ ਬਹੁਤ ਵਧੀਆ ਸੁਭਾਅ ਦੇ ਨੇਕ ਬੰਦੇ ਆ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਵੇਖੋ ਪਿਆਰ ਬਹੁਤ ਵੱਡਾ ਹੁੰਦਾ ਜੀ ਗੱਲਬਾਤ ਜੇ ਨਾ ਪਿੰਡ ਦੇ ਸਹਿਯੋਗ ਦੀ ਗੱਲ ਕਰੀਏ ਤੇ ਸਰਪੰਚ ਸਾਹਿਬ ਜੀ, ਕਿਸ ਤਰ੍ਹਾਂ ਦਾ ਸਹਿਯੋਗ ਸੰਗਤਾਂ ਪਿੰਡ ਵਾਲੇ ਦੇ ਰਿਹਾ ਜੀ?
ਨਹੀਂ, ਬਹੁਤ ਸੰਯੋਗ ਆ ਜੀ। ਸਾਡੇ ਕੋਈ ਮਤਭੇਦ ਨਹੀਂ, ਨਾ ਅਕਾਲੀ ਨਾ ਕਾਂਗਰਸੀ ਨਾ ਆਮ ਚ, ਅਸੀਂ ਰਲ ਮਿਲ ਕੇ ਸਭਰਾ ਨਗਰ ਜਿਹੜਾ ਵਾ ਇਕੱਠੇ ਹੋ ਕੇ ਜੋ ਕੋਈ ਕੰਮ ਆ ਅਸੀਂ ਕਰਦੇ ਆ।
ਬਿਲਕੁਲ,
ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸੰਗਤ ਦਾ ਵੀ ਬਹੁਤ ਬਹੁਤ ਦੁਬਾਰਾ ਤੋਂ, ਸੰਤ ਮਹਾਂਪੁਰਸ਼ਾਂ ਦਾ ਵੀ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਇੰਨੀ ਮਿਹਨਤ ਨਾਲ ਇਹ ਜਿਹੜਾ ਕੰਮ।
ਵਾਹ ਜੀ ਵਾਹ, ਧੰਨਵਾਦ ਜੀ।
ਸਾਹਿਬ ਸਿੰਘ ਦਾ
ਸ਼ੇਅਰ ਕਰੀ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਫਤਿਹ।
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 ਧੰਨਵਾਦ ਆ ਸਾਰਿਆਂ ਦਾ।
ਸ਼ੇਅਰ ਕਰੀ ਚਲੋ ਵੀਡੀਓ ਬਾਤ ਜੀ।
ਸਭ ਤੋਂ ਧੰਨਵਾਦ ਮੈਂ ਦਿਲਬਾਗ ਸਿੰਘ ਰੰਧਾਵਾ ਜੀ ਦਾ ਵੀ ਕਰਦਾ ਵੀ ਜਿਹੜਾ ਮਤਲਬ ਮੈਂ ਤਾਂ ਵੇਖਦਾ ਸਾਡੇ ਨਾਲ ਸਰਦਾਰ Sandhoria ਸਾਹਿਬ ਜਿਹੜੇ ਮੀਡੀਆ ਰਾਹੀਂ ਜਿਹੜੀ ਕੋਈ ਛੋਟੀ ਮੋਟੀ ਤਕਲੀਫ ਔਰ ਇਦਾਂ ਦੀਆਂ ਆਫਤਾਂ ਔਰ ਸੰਘਰਸ਼ੀ ਯੋਧੇ ਜਿਹੜੇ ਕੋਈ ਕੰਮਕਾਰ ਕਰਨ ਦੇ ਵਾਸਤੇ ਲੋਕਾਂ ਤੱਕ ਗੱਲ ਪਹੁੰਚਾਉਂਦੇ ਆ। ਮੈਂ ਜਿਹੜਾ ਸਾਡੇ ਸਾਹਿਬ ਸਿੰਘ ਜੀ ਦਾ ਦੱਸਦਾ ਦੇ ਵਿੱਚ ਚੌਥਾ ਥੰਮ ਜਿਹੜਾ ਸੋਸ਼ਲ ਮੀਡੀਆ ਨਾ, ਇੱਕ ਬੜਾ ਐਨਰਜੀ ਦੇ ਕੇ ਮਤਲਬ ਇਹ ਸਾਨੂੰ ਬੜੀ ਐਨਰਜੀ ਮਿਲਦੀ ਆ, ਇੱਕ ਗੱਲ ਦੂਜੇ ਤੱਕ ਪਹੁੰਚਾਉਣੀ ਇਹ ਬਹੁਤ ਵਧੀਆ ਜਰੀਆ।
ਵਾਹ ਜੀ, ਬਿਲਕੁਲ ਜੀ,
ਔਰ ਤੁਸੀਂ ਹਰ ਇੱਕ ਬੰਦੇ ਦੇ ਤੱਕ, ਹਰ ਇੱਕ ਭੈਣ ਭਰਾ ਤੱਕ ਔਰ ਜਿਹੜੀ ਹੈ ਅਸਲੀਅਤ ਅਸਲੀਅਤ ਮਤਲਬ ਕਹਿ ਰਹੇ ਆ ਵੀ ਅਸਲੀਅਤ ਤੁਸੀਂ ਪਹੁੰਚਾਉਂਦੇ ਜੇ ਔਨ ਦਾ ਰਿਕਾਰਡ।
ਬਿਲਕੁਲ ਜੀ, ਬਿਲਕੁਲ
ਹੁਣ ਤੁਸੀਂ ਲਾਈਵ ਹੋ ਕੇ ਦੱਸ ਰਹੇ ਜੇ ਵੀ ਆਹ ਚੀਜ਼ ਇੱਥੇ ਆਹ ਵਾ, ਕੁਝ ਲੋਕੀ ਬਾਹਰ ਬੈਠੇ ਦੱਸਦੇ ਵੀ ਇਹ ਕੀ ਹੋ ਰਿਹਾ, ਕਿੱਦਾਂ ਉੱਥੇ ਗਲਤ ਹੋ ਗਿਆ, ਇਦਾਂ ਹੋ ਗਿਆ, ਪਰ ਤੁਹਾਡਾ ਜਿਹੜਾ ਲਾਈਵ ਸਾਡੇ ਚ, ਅਹ, ਸਰਦਾਰ Sandhoria ਸਾਹਿਬ ਹੈਪੀ ਜੀ, ਇਹ ਵੀ ਇਦਾਂ ਹੀ ਮਤਲਬ ਸੋਸ਼ਲ ਮੀਡੀਆ ਰਾਹੀਂ ਸਾਨੂੰ ਦੱਸਦੇ ਆ ਔਰ ਇਹ ਜਾਣਕਾਰੀ ਬੜੇ ਲੋਕਾਂ ਤੱਕ ਪਹੁੰਚਦੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਹਾਡਾ ਵੀ ਜਿਹੜਾ ਬਹੁਤ ਬਹੁਤ ਧੰਨਵਾਦ।
ਵਾਹ ਜੀ, ਧੰਨਵਾਦ ਜੀ। ਸ਼ੇਅਰ ਕਰੋ, ਵੇਖੋ ਹੀਰਾ ਦਿਲ ਬੰਦੇ ਇਨਸਾਨ ਆ। ਬਾਕੀ ਮੇਰੇ ਤੇ ਮਾਰਦੇ ਕੈਮਰਾ, ਮੇਰੇ ਤੇ ਮਾਰਦੇ।
ਤੇ ਵੇਖੋ ਬਾਈ ਜੀ, ਬਹੁਤ ਯੋਧਿਆਂ ਦਾ ਵੇਖੋ ਧੰਨਵਾਦ ਕੀਤਾ ਸਾਰੇ ਵੀਰ। ਵੇਖੋ ਸਾਡੇ Sandhoria ਸਾਹਿਬ ਜੀ ਜਿਹੜੇ ਸੋਸ਼ਲ ਮੀਡੀਆ ਤੇ ਬਾਈ ਜੀ ਚੌਥਾ ਥੰਮ ਆ, ਬਹੁਤ ਵਧੀਆ ਵੀਡੀਓ ਆਪਾਂ ਨੂੰ ਦਿਖਾਉਂਦੇ ਆ ਤੇ ਉਹਨਾਂ ਦੇ ਚੈਨਲ ਨੂੰ ਵੀ ਫੋਲੋ ਕਰੋ ਵੱਧ ਤੋਂ ਵੱਧ ਜੀ, ਜਿਹੜੀ ਤੁਹਾਨੂੰ ਪਲ ਪਲ ਦੀ ਜਾਣਕਾਰੀ ਆ ਸਭਰਾ ਬੰਨ ਤੇ ਜਾਂ ਕੋਈ ਵੀ ਬਾਈ ਜੀ ਬਾਤ ਕਾਰਡ ਆਉਂਦੀ ਆ, ਕਿਤੇ ਵੀ ਕੋਈ ਸਿਸਟਮ ਚੱਲਦਾ ਹੈ ਤਾਂ ਇਹਨਾਂ ਦੇ ਚੈਨਲ ਤੋਂ ਪਤਾ ਲੱਗਦਾ ਰਹੂ ਜੀ। ਸ਼ੇਅਰ ਕਰੋ ਵੱਧ ਤੋਂ ਵੱਧ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।